ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ।
ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਵਾਰੀ ਸਾਧ ਸੰਗਤ ਜੀ,
ਗੁਰੂ ਸਵਾਰੀ ਸਾਧ ਸੰਗਤ ਜੀ,
ਉਪਰੋਕਤ ਸ਼ਬਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ, ਜਿਹਦੇ ਵਿੱਚ ਸਤਿਗੁਰ ਜੀ ਬਖਸ਼ਿਸ਼ ਕਰਦਿਆਂ ਇਨਸਾਨ ਨੂੰ ਸਮਝਾਉਂਦੇ ਨੇ ਕਿ ਇਸ ਦੁਨੀਆ ਵਿੱਚ
ਉਪਰੋਕਤ ਸ਼ਬਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ, ਜਿਹਦੇ ਵਿੱਚ ਸਤਿਗੁਰ ਜੀ ਬਖਸ਼ਿਸ਼ ਕਰਦਿਆਂ ਇਨਸਾਨ ਨੂੰ ਸਮਝਾਉਂਦੇ ਨੇ ਇਸ ਦੁਨੀਆ ਵਿੱਚ
ਐ ਇਨਸਾਨ ਤੂੰ ਆਇਆ ਏ ਤੇ ਤੇਰੇ ਜ਼ਿੰਦਗੀ ਦਾ ਮਕਸਦ ਕੀ ਹੈ,
ਐ ਇਨਸਾਨ ਤੂੰ ਆਇਆ ਏ ਤੇ ਤੇਰੇ ਜ਼ਿੰਦਗੀ ਦਾ ਮਕਸਦ ਕੀ ਹੈ,
ਔਰ ਜਿਹੜਾ ਗੁਰੂ ਸਾਹਿਬ ਜੀ ਦੀਆਂ ਸਿੱਖਿਆਵਾਂ ਤੇ ਚੱਲਦਾ ਉਹ ਜ਼ਿੰਦਗੀ ਦਾ ਮਕਸਦ ਹਾਸਲ ਕਰ ਲੈਂਦਾ ਹੈ।
ਔਰ ਜਿਹੜਾ ਗੁਰੂ ਸਾਹਿਬ ਜੀ ਦੀਆਂ ਸਿੱਖਿਆਵਾਂ ਤੇ ਚੱਲਦਾ ਉਹ ਜ਼ਿੰਦਗੀ ਦਾ ਮਕਸਦ ਹਾਸਲ ਕਰ ਲੈਂਦਾ।
ਬਹੁਤਿਆਂ ਨੂੰ ਤੇ ਜ਼ਿੰਦਗੀ ਦਾ ਮਕਸਦ ਪਤਾ ਵੀ ਨਹੀਂ ਹੁੰਦਾ
ਬਹੁਤਿਆਂ ਨੂੰ ਤੇ ਜ਼ਿੰਦਗੀ ਦਾ ਮਕਸਦ ਪਤਾ ਵੀ ਨਹੀਂ ਹੁੰਦਾ
ਅਤੇ ਮੰਜ਼ਿਲ ਦਾ ਵੀ ਪਤਾ ਨਹੀਂ ਹੁੰਦਾ ਅਤੇ ਰਸਤੇ ਦਾ ਤੇ ਬਿਲਕੁਲ ਹੀ ਪਤਾ ਨਹੀਂ ਹੁੰਦਾ।
ਅਤੇ ਮੰਜ਼ਿਲ ਦਾ ਵੀ ਪਤਾ ਨਹੀਂ ਹੁੰਦਾ ਅਤੇ ਰਸਤੇ ਦਾ ਤੇ ਬਿਲਕੁਲ ਹੀ ਪਤਾ ਨਹੀਂ ਹੁੰਦਾ।
ਸੋ ਉਹ ਇਨਸਾਨ ਫਿਰ ਕਿਤੇ ਵੀ ਨਹੀਂ ਪਹੁੰਚਦੇ, ਇਸ ਦੁਨੀਆ ਦੇ ਵਿੱਚ ਭਟਕਦੇ ਰਹਿੰਦੇ ਨੇ।
ਸੋ ਉਹ ਇਨਸਾਨ ਫਿਰ ਕਿਤੇ ਵੀ ਨਹੀਂ ਪਹੁੰਚਦੇ, ਇਸ ਦੁਨੀਆ ਦੇ ਵਿੱਚ ਭਟਕਦੇ ਰਹਿੰਦੇ ਨੇ।
ਤੋ ਸਤਿਗੁਰੂ ਜੀ ਬਖਸ਼ਿਸ਼ ਕਰਦਿਆਂ ਇਨਸਾਨ ਨੂੰ ਸਮਝਾਉਂਦੇ ਨੇ ਕਿ ਇਸ ਸੰਸਾਰ ਵਿੱਚ ਤੂੰ ਆਇਆ ਏ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਸਿਮਰਨ ਕਰਕੇ ਵਿੱਚ ਦੁਨੀਆ ਸੇਵ ਕਮਾਈਐ।
ਤੋ ਸਤਿਗੁਰੂ ਜੀ ਬਖਸ਼ਿਸ਼ ਕਰਦਿਆਂ ਇਨਸਾਨ ਨੂੰ ਸਮਝਾਉਂਦੇ ਨੇ ਕਿ ਇਸ ਸੰਸਾਰ ਵਿੱਚ ਤੂੰ ਆਇਆ ਏ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਸਿਮਰਨ ਕਰਕੇ ਵਿੱਚ ਦੁਨੀਆ ਸੇਵ ਕਮਾਈਐ।
ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਸਿਮਰਨ ਕਰਦਿਆਂ ਹੋਇਆਂ ਇਸ ਸੰਸਾਰ ਤੋਂ ਜਾਏਗਾ ਤਾਂ ਅਕਾਲ ਪੁਰਖ ਜੀ ਦੀ ਬਾਰਗਾਹ ਦੇ ਵਿੱਚ ਅਸਥਾਨ ਮਿਲ ਜਾਏਗਾ।
ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਸਿਮਰਨ ਕਰਦਿਆਂ ਹੋਇਆਂ ਇਸ ਸੰਸਾਰ ਤੋਂ ਜਾਏਗਾ ਤਾਂ ਅਕਾਲ ਪੁਰਖ ਜੀ ਦੀ ਬਾਰਗਾਹ ਦੇ ਵਿੱਚ ਅਸਥਾਨ ਮਿਲ ਜਾਏਗਾ।
ਤੇ ਇਸ ਸੰਸਾਰ ਵਿੱਚ ਰਹਿੰਦਿਆਂ ਇਹ ਗੱਲ ਦਾ ਧਿਆਨ ਰੱਖਣਾ ਹੈ ਕਿ ਸੇਵਾ ਕਰਦਿਆਂ ਨਾ ਕਿ ਸੇਵਾ ਕਰਵਾਉਂਦਿਆਂ।
ਤੇ ਇਸ ਸੰਸਾਰ ਵਿੱਚ ਰਹਿੰਦਿਆਂ ਇਹ ਗੱਲ ਦਾ ਧਿਆਨ ਰੱਖਣਾ ਹੈ ਕਿ ਸੇਵਾ ਕਰਦਿਆਂ, ਨਾ ਕਿ ਸੇਵਾ ਕਰਵਾਉਂਦਿਆਂ।
ਬਹੁਤ ਵੱਡਾ ਨੁਕਤਾ ਹੈ ਇਸ ਵਿੱਚ।
ਬਹੁਤ ਵੱਡਾ ਨੁਕਤਾ ਹੈ ਇਸ ਵਿੱਚ।
ਮੈਂ ਆਪ ਜੀ ਨੂੰ ਬੇਨਤੀ ਕਰਾਂ, ਇੱਕ ਸਾਖੀ ਸਰਵਣ ਕਰਾਵਾਂ ਜਿਸ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਬੜਾ ਖੂਬਸੂਰਤ ਲਿਖਿਆ ਹੈ ਕਿ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਦੋਂ ਉਦਾਸੀ ਤੇ ਪੂਰਬ ਵੱਲ ਜਾ ਰਹੇ ਸਨ ਤਾਂ ਸਤਿਗੁਰੂ ਜੀ ਦਿੱਲੀਓਂ ਲੰਘੇ ਤੇ ਦਿੱਲੀ ਤੋਂ ਜਦੋਂ ਅੱਗੇ ਨਿਕਲ ਗਏ ਪੂਰਬ ਵਾਲੀ ਸਾਈਡ ਦੇ ਉੱਤੇ ਤੇ ਇੱਕ ਬੜੀ ਰਮਣੀਕ ਜਗ੍ਹਾ ਆਈ, ਖੂਬਸੂਰਤ ਜਗ੍ਹਾ ਆਈ, ਜਿੱਥੇ ਸਤਿਗੁਰੂ ਬੈਠ ਗਏ, ਬਿਰਾਜਮਾਨ ਹੋ ਗਏ।
ਮੈਂ ਆਪ ਜੀ ਨੂੰ ਬੇਨਤੀ ਕਰਾਂ, ਇੱਕ ਸਾਖੀ ਸਰਵਣ ਕਰਾਵਾਂ ਜਿਸ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਬੜਾ ਖੂਬਸੂਰਤ ਲਿਖਿਆ ਹੈ ਕਿ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਦੋਂ ਉਦਾਸੀ ਤੇ ਪੂਰਬ ਵੱਲ ਜਾ ਰਹੇ ਸਨ ਤਾਂ ਸਤਿਗੁਰੂ ਜੀ ਦਿੱਲੀਓਂ ਲੰਘੇ ਤੇ ਦਿੱਲੀ ਤੋਂ ਜਦੋਂ ਅੱਗੇ ਨਿਕਲ ਗਏ ਪੂਰਬ ਵਾਲੀ ਸਾਈਡ ਦੇ ਉੱਤੇ ਤੇ ਇੱਕ ਬੜੀ ਰਮਣੀਕ ਜਗ੍ਹਾ ਆਈ, ਖੂਬਸੂਰਤ ਜਗ੍ਹਾ ਆਈ, ਜਿੱਥੇ ਸਤਿਗੁਰੂ ਬੈਠ ਗਏ, ਬਿਰਾਜਮਾਨ ਹੋ ਗਏ।
ਉੱਥੇ ਨਾਲ ਹੀ ਸਤਿਗੁਰੂ ਜੀ ਦੇ ਨਾਲ ਭਾਈ ਸਾਹਿਬ ਭਾਈ ਮਰਦਾਨਾ ਜੀ ਸਨ।
ਉੱਥੇ ਨਾਲ ਹੀ ਸਤਿਗੁਰੂ ਜੀ ਦੇ ਨਾਲ ਭਾਈ ਸਾਹਿਬ ਭਾਈ ਮਰਦਾਨਾ ਜੀ ਸਨ।
ਔਰ ਇਤਿਹਾਸ ਵਿੱਚ ਜ਼ਿਕਰ ਹੈ ਕਿ ਭਾਈ ਸਾਹਿਬ ਜੀ ਨੇ ਕੀਰਤਨ ਕੀਤਾ ਅਤੇ ਸਤਿਗੁਰੂ ਜੀ ਨੇ ਕੀਰਤਨ ਸਰਵਣ ਕੀਤਾ।
ਔਰ ਇਤਿਹਾਸ ਵਿੱਚ ਜ਼ਿਕਰ ਹੈ ਕਿ ਭਾਈ ਸਾਹਿਬ ਜੀ ਨੇ ਕੀਰਤਨ ਕੀਤਾ ਅਤੇ ਸਤਿਗੁਰੂ ਜੀ ਨੇ ਕੀਰਤਨ ਸਰਵਣ ਕੀਤਾ।
ਇਸ ਤਰ੍ਹਾਂ ਜਦੋਂ ਕੀਰਤਨ ਸਰਵਣ ਕਰ ਲਿਆ ਤੇ ਇੱਕ ਰਸਤੇ ਤੋਂ ਇੱਕ ਪਾਸਿਓਂ ਭਾਈ ਮਰਦਾਨਾ ਜੀ ਨੇ ਦੇਖਿਆ ਕਿ ਇੱਕ ਪਾਲਕੀ ਆ ਰਹੀ ਹੈ।
ਇਸ ਤਰ੍ਹਾਂ ਜਦੋਂ ਕੀਰਤਨ ਸਰਵਣ ਕਰ ਲਿਆ ਤੇ ਇੱਕ ਰਸਤੇ ਤੋਂ ਇੱਕ ਪਾਸਿਓਂ ਭਾਈ ਮਰਦਾਨਾ ਜੀ ਨੇ ਦੇਖਿਆ ਕਿ ਇੱਕ ਪਾਲਕੀ ਆ ਰਹੀ ਹੈ।
ਉਸ ਨੂੰ ਪਾਲਕੀ ਵੀ ਆਖਦੇ ਨੇ, ਡੋਲੀ ਵੀ ਆਖਦੇ ਨੇ।
ਉਸ ਨੂੰ ਪਾਲਕੀ ਵੀ ਆਖਦੇ ਨੇ, ਡੋਲੀ ਵੀ ਆਖਦੇ ਨੇ।
ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਉਸ ਨੂੰ ਸੁਖਪਾਲ ਲਿਖਿਆ ਹੈ।
ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਉਸ ਨੂੰ ਸੁਖਪਾਲ ਲਿਖਿਆ ਹੈ।
ਔਰ ਉਹ ਪਾਲਕੀ ਜਦੋਂ ਇੱਕ ਸਾਈਡ ਤੋਂ ਆ ਰਹੀ ਹੈ, ਉਹਨੂੰ ਛੇ ਕਹਾਰ ਚੁੱਕ ਕੇ ਲਿਆ ਰਹੇ ਹਨ ਔਰ ਉਹਨਾਂ ਨੇ ਇੱਕ ਛਾਂਦਾਰ ਰੁੱਖ ਦੇਖ ਕੇ ਉਸ ਦੇ ਥੱਲੇ ਪਾਲਕੀ ਰੱਖ ਦਿੱਤੀ ਅਤੇ ਨਾਲ ਹੀ ਇੱਕ ਵਿਛਾਉਣਾ ਵਿਛਾ ਦਿੱਤਾ।
ਔਰ ਉਹ ਪਾਲਕੀ ਜਦੋਂ ਇੱਕ ਸਾਈਡ ਤੋਂ ਆ ਰਹੀ ਹੈ, ਉਹਨੂੰ ਛੇ ਕਹਾਰ ਚੁੱਕ ਕੇ ਲਿਆ ਰਹੇ ਹਨ ਔਰ ਉਹਨਾਂ ਨੇ ਇੱਕ ਛਾਂਦਾਰ ਰੁੱਖ ਦੇਖ ਕੇ ਉਸ ਦੇ ਥੱਲੇ ਪਾਲਕੀ ਰੱਖ ਦਿੱਤੀ ਅਤੇ ਨਾਲ ਹੀ ਇੱਕ ਵਿਛਾਉਣਾ ਵਿਛਾ ਦਿੱਤਾ।
ਔਰ ਉਸ ਪਾਲਕੀ ਦੇ ਵਿੱਚੋਂ ਇੱਕ ਫਕੀਰ ਨਿਕਲਿਆ ਔਰ ਉਹ ਉਸ ਵਿਛਾਉਣੇ ਤੇ ਸੌਂ ਗਿਆ।
ਔਰ ਉਸ ਪਾਲਕੀ ਦੇ ਵਿੱਚੋਂ ਇੱਕ ਫਕੀਰ ਨਿਕਲਿਆ ਔਰ ਉਹ ਉਸ ਵਿਛਾਉਣੇ ਤੇ ਸੌਂ ਗਿਆ।
ਔਰ ਉਹ ਜਿਹੜੇ ਕੁਹਾਰ ਨੇ,
ਔਰ ਉਹ ਜਿਹੜੇ ਕੁਹਾਰ ਨੇ,
ਉਹ ਉਸ ਦੀ ਸੇਵਾ ਕਰਨ ਲੱਗ ਪਏ, ਉਸ ਦੀ ਮੁੱਠੀ ਚਾਪੀ ਕਰਨ ਲੱਗ ਪਏ ਅਤੇ ਕੁਛ ਜੇ ਨੇ ਉਸ ਦੇ ਵਿੱਚੋਂ ਪੱਖੀ ਝੱਲਣ ਲੱਗ ਪਏ, ਭਾਵ ਕਿ ਉਸ ਦੀ ਸੇਵਾ ਕਰਨ ਲੱਗ ਪਏ।
ਉਹ ਉਸ ਦੀ ਸੇਵਾ ਕਰਨ ਲੱਗ ਪਏ, ਉਸ ਦੀ ਮੁੱਠੀ ਚਾਪੀ ਕਰਨ ਲੱਗ ਪਏ ਅਤੇ ਕੁਛ ਜੇ ਨੇ ਉਸ ਦੇ ਵਿੱਚੋਂ ਪੱਖੀ ਝੱਲਣ ਲੱਗ ਪਏ, ਭਾਵ ਕਿ ਉਸ ਦੀ ਸੇਵਾ ਕਰਨ ਲੱਗ ਪਏ।
ਤਾਂ ਇਹ ਸਾਰਾ ਕੁਛ ਭਾਈ ਮਰਦਾਨਾ ਜੀ ਨੇ ਦੇਖਿਆ ਤੇ ਉਹਨਾਂ ਨੇ ਬਿਲਕੁਲ ਹੈਰਾਨ ਹੁੰਦਿਆਂ ਇੱਕਦਮ ਸਤਿਗੁਰੂ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਖਿਆ ਕਿ ਗੁਰੂ ਸਾਹਿਬ, ਬੜੀ ਹੈਰਾਨਗੀ ਦੀ ਗੱਲ ਏ, ਇਹ ਅਜੀਬ ਹੀ ਕੌਤਕ ਮੈਂ ਦੇਖ ਰਿਹਾ ਕਿ ਹੁਣੇ-ਹੁਣੇ ਇਹ ਜੋ ਪਾਲਕੀ ਆਣ ਕੇ ਉਤਰੀ ਹੈ, ਇਹਦੇ ਵਿੱਚੋਂ ਇੱਕ ਫਕੀਰ ਨਿਕਲਿਆ
ਤਾਂ ਇਹ ਸਾਰਾ ਕੁਝ ਭਾਈ ਮਰਦਾਨਾ ਜੀ ਨੇ ਦੇਖਿਆ ਤੇ ਉਹਨਾਂ ਨੇ ਬਿਲਕੁਲ ਹੈਰਾਨ ਹੁੰਦਿਆਂ ਇੱਕਦਮ ਸਤਿਗੁਰ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਖਿਆ ਕਿ ਗੁਰੂ ਸਾਹਿਬ, ਬੜੀ ਹੈਰਾਨਗੀ ਦੀ ਗੱਲ ਏ, ਇਹ ਅਜੀਬ ਹੀ ਕੌਤਕ ਮੈਂ ਦੇਖ ਰਿਹਾ ਕਿ ਹੁਣੇ-ਹੁਣੇ ਇਹ ਜੋ ਪਾਲਕੀ ਆਣ ਕੇ ਉਤਰੀ ਹੈ, ਇਹਦੇ ਵਿੱਚੋਂ ਇੱਕ ਫਕੀਰ ਨਿਕਲਿਆ
ਔਰ ਉਹ ਇਹ ਵਿਛਾਉਣੇ ਦੇ ਉੱਤੇ ਲੰਮਾ ਪੈ ਗਿਆ, ਲੇਟ ਗਿਆ ਅਤੇ ਜਿਹੜੇ ਪਾਲਕੀ ਚੁੱਕ ਕੇ ਲਿਆਏ ਨੇ ਉਹ ਉਸ ਦੀ ਸੇਵਾ ਕਰਨ ਲੱਗ ਪਏ ਨੇ।
ਔਰ ਉਹ ਇਹ ਵਿਛਾਉਣੇ ਦੇ ਉੱਤੇ ਲੰਮਾ ਪੈ ਗਿਆ, ਲੇਟ ਗਿਆ ਅਤੇ ਜਿਹੜੇ ਪਾਲਕੀ ਚੁੱਕ ਕੇ ਲਿਆਏ ਨੇ, ਉਹ ਉਸ ਦੀ ਸੇਵਾ ਕਰਨ ਲੱਗ ਪਏ ਨੇ।
ਇਹ ਉਲਟਾ ਕੰਮ ਨਹੀਂ ਹੋ ਰਿਹਾ ਕਿ ਜਿਹੜਾ ਪਾਲਕੀ ਦੇ ਵਿੱਚ ਬੈਠ ਕੇ ਆਇਆ ਉਹ ਥੱਕ ਗਿਆ?
ਇਹ ਉਲਟਾ ਕੰਮ ਨਹੀਂ ਹੋ ਰਿਹਾ ਕਿ ਜਿਹੜਾ ਪਾਲਕੀ ਦੇ ਵਿੱਚ ਬੈਠ ਕੇ ਆਇਆ ਉਹ ਥੱਕ ਗਿਆ।
ਚਾਹੀਦਾ ਤਾਂ ਇਹ ਸੀ ਕਿ ਜਿਹੜੇ ਪਾਲਕੀ ਚੁੱਕ ਕੇ ਲਿਆਏ ਨੇ ਉਹ ਥੱਕੇ ਹੋਏ ਮਹਿਸੂਸ ਕਰ ਸਕਦੇ ਨੇ ਔਰ ਉਹਨਾਂ ਦੀ ਸੇਵਾ ਇਹ ਪਾਲਕੀ ਵਿੱਚ ਆਇਆ ਹੋਇਆ ਬੈਠਾ ਫਕੀਰ ਕਰਦਾ।
ਚਾਹੀਦਾ ਤਾਂ ਇਹ ਸੀ ਕਿ ਜਿਹੜੇ ਪਾਲਕੀ ਚੁੱਕ ਕੇ ਲਿਆਏ ਨੇ, ਉਹ ਥੱਕੇ ਹੋਏ ਮਹਿਸੂਸ ਕਰ ਸਕਦੇ ਨੇ ਔਰ ਉਹਨਾਂ ਦੀ ਸੇਵਾ ਇਹ ਪਾਲਕੀ ਵਿੱਚ ਆਇਆ ਹੋਇਆ ਬੈਠਾ ਫਕੀਰ ਕਰਦਾ।
ਪਰ ਇਹ ਤੇ ਉਲਟ ਹੋ ਰਿਹਾ, ਪਾਲਕੀ ਦੇ ਵਿੱਚ ਬੈਠ ਕੇ ਵੀ ਉਹੀ ਆਇਆ ਅਤੇ ਉਸ ਦੀ ਸੇਵਾ ਹੋ ਰਹੀ ਹੈ ਤੇ ਜਿਹੜੇ ਪਾਲਕੀ ਚੁੱਕ ਕੇ ਲਿਆਏ ਨੇ ਉਹ ਸੇਵਾ ਵੀ ਕਰ ਰਹੇ ਨੇ।
ਪਰ ਇਹ ਤੇ ਉਲਟ ਹੋ ਰਿਹਾ, ਪਾਲਕੀ ਦੇ ਵਿੱਚ ਬੈਠ ਕੇ ਵੀ ਉਹੀ ਆਇਆ ਅਤੇ ਉਸ ਦੀ ਸੇਵਾ ਹੋ ਰਹੀ ਹੈ ਤੇ ਜਿਹੜੇ ਪਾਲਕੀ ਚੁੱਕ ਕੇ ਲਿਆਏ ਨੇ, ਉਹ ਸੇਵਾ ਵੀ ਕਰ ਰਹੇ ਨੇ।
ਇਹ ਕੈਸਾ ਕੌਤਕ ਹੈ?
ਇਹ ਕੈਸਾ ਕੌਤਕ ਹੈ?
ਤਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮੁਸਕਰਾ ਪਏ ਔਰ ਮੁਸਕਰਾਉਂਦਿਆਂ ਹੋਇਆਂ ਕਹਿਣ ਲੱਗੇ, ਭਾਈ ਮਰਦਾਨਾ ਜੀ, ਸੰਸਾਰ ਵਿੱਚ ਇਸ ਤਰ੍ਹਾਂ ਹੀ ਚੱਲ ਰਿਹਾ।
ਗੁਰੂ ਜੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮੁਸਕਰਾ ਪਏ ਔਰ ਮੁਸਕਰਾਉਂਦਿਆਂ ਹੋਇਆਂ ਕਹਿਣ ਲੱਗੇ, ਭਾਈ ਮਰਦਾਨਾ ਜੀ, ਸੰਸਾਰ ਵਿੱਚ ਇਸ ਤਰ੍ਹਾਂ ਹੀ ਚੱਲ ਰਿਹਾ।
ਇਹ ਜੋ ਫਕੀਰ ਹੈ, ਇਹਦਾ ਨਾਂ ਹੈ ਸ਼ੇਖ ਵਜੀਦ ਔਰ ਇਹ ਇੱਕ ਇੱਕ ਵਾਰ ਨਹੀਂ ਥੱਕਿਆ, ਇਸ ਨੂੰ ਦੋ ਦੋ ਥਕਾਨਾਂ ਚੜੀਆਂ ਹੋਈਆਂ ਨੇ।
ਇਹ ਜੋ ਫਕੀਰ ਹੈ, ਇਹਦਾ ਨਾਂ ਹੈ ਸ਼ੇਖ ਵਜੀਦ ਔਰ ਇਹ ਇੱਕ ਇੱਕ ਵਾਰ ਨਹੀਂ ਥੱਕਿਆ, ਇਸ ਨੂੰ ਦੋ ਦੋ ਥਕਾਨਾਂ ਚੜੀਆਂ ਹੋਈਆਂ ਨੇ।
ਇੱਕ ਤੇ ਪਿਛਲੇ ਜਨਮ ਦੇ ਵਿੱਚ
ਇੱਕ ਤੇ ਪਿਛਲੇ ਜਨਮ ਦੇ ਵਿੱਚ
ਇਸ ਇਹ ਹਠ ਤਪ ਕਰਦਾ ਸੀ ਕਿ ਮੈਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਣ,
ਇਸ ਇਹ ਹਠ ਤਪ ਕਰਦਾ ਸੀ ਕਿ ਮੈਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਣ,
ਤੇ ਇਹ ਅਕਾਲ ਪੁਰਖ ਜੀ ਤੱਕ ਨਹੀਂ ਪਹੁੰਚ ਸਕਿਆ ਕਿਉਂਕਿ ਹਠ ਤਪ ਹੀ ਕਰਦਾ ਸੀ, ਮੰਗ ਕੁਝ ਹੋਰ ਸੀ ਤੇ ਇਸੇ ਸੰਸਾਰ ਵਿੱਚ ਇਸ ਦੀ ਮੌਤ ਹੋ ਗਈ, ਉਹ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਦਿਆਂ ਕਰਦਿਆਂ।
ਤੇ ਇਹ ਅਕਾਲ ਪੁਰਖ ਜੀ ਤੱਕ ਨਹੀਂ ਪਹੁੰਚ ਸਕਿਆ ਕਿਉਂਕਿ ਹਠ ਤਪ ਹੀ ਕਰਦਾ ਸੀ, ਮੰਗ ਕੁਝ ਹੋਰ ਸੀ ਤੇ ਇਸੇ ਸੰਸਾਰ ਵਿੱਚ ਇਸ ਦੀ ਮੌਤ ਹੋ ਗਈ, ਉਹ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਦਿਆਂ ਕਰਦਿਆਂ।
ਤੇ ਇਸ ਇੱਕ ਤੇ ਇਸ ਨੂੰ ਉਹ ਥਕਾਨ ਹੈ ਤੇ ਦੂਸਰਾ ਇਹ ਹੁਣ ਇਸ ਸੰਸਾਰ ਵਿੱਚ ਜਦੋਂ ਇਸ ਨੂੰ ਦੁਬਾਰਾ ਜਨਮ ਹੋਇਆ ਤੇ ਇਸ ਨੂੰ ਰਿੱਧੀਆਂ ਸਿੱਧੀਆਂ ਵੀ ਮਿਲ ਗਈਆਂ ਨੇ ਤੇ ਹੁਣ ਜੋ ਇਹ ਚਾਹੁੰਦਾ ਸੀ ਕਿ ਸੰਸਾਰ ਕੁਛ ਇਸ ਦੀ ਪੂਜਾ ਪ੍ਰਤਿਸ਼ਠਾ ਕਰੇ ਤੇ ਇਸ ਨੂੰ ਧਨ ਵੀ ਮਿਲੇ, ਸੋ ਇਸ ਨੂੰ ਹੁਣ ਇਸ ਜਨਮ ਵਿੱਚ ਧਨ ਵੀ ਬੜਾ ਮਿਲਿਆ ਤੇ ਲੋਕੀ ਮਾਣ ਸਨਮਾਨ ਕਰਦੇ ਨੇ ਰਿੱਧੀਆਂ ਸਿੱਧੀਆਂ ਕਰਕੇ।
ਤੇ ਇਸ ਇੱਕ ਤੇ ਇਸ ਨੂੰ ਉਹ ਥਕਾਨ ਹੈ ਤੇ ਦੂਸਰਾ ਇਹ ਹੁਣ ਇਸ ਸੰਸਾਰ ਵਿੱਚ ਜਦੋਂ ਇਸ ਨੂੰ ਦੁਬਾਰਾ ਜਨਮ ਹੋਇਆ ਤੇ ਇਸ ਨੂੰ ਰਿੱਧੀਆਂ ਸਿੱਧੀਆਂ ਵੀ ਮਿਲ ਗਈਆਂ ਨੇ, ਤੇ ਹੁਣ ਜੋ ਇਹ ਚਾਹੁੰਦਾ ਸੀ ਕਿ ਸੰਸਾਰ ਕੁਝ ਇਸ ਦੀ ਪੂਜਾ ਪ੍ਰਤਿਸ਼ਠਾ ਕਰੇ ਤੇ ਇਸ ਨੂੰ ਧਨ ਵੀ ਮਿਲੇ, ਸੋ ਇਸ ਨੂੰ ਹੁਣ ਇਸ ਜਨਮ ਵਿੱਚ ਧਨ ਵੀ ਬੜਾ ਮਿਲਿਆ ਤੇ ਲੋਕੀ ਮਾਣ ਸਨਮਾਨ ਕਰਦੇ ਨੇ ਰਿੱਧੀਆਂ ਸਿੱਧੀਆਂ ਕਰਕੇ।
ਇਸ ਲਈ ਹੁਣ ਇਹ ਵੈਸੇ ਹੀ ਬੜਾ
ਇਸ ਲਈ ਹੁਣ ਇਹ ਵੈਸੇ ਹੀ ਬੜਾ
ਥੱਕਿਆ ਥੱਕਿਆ ਆਪਣੇ ਆਪ ਨੂੰ ਮਹਿਸੂਸ ਕਰਦਾ ਹੈ, ਕਿਉਂਕਿ ਜੀਵਨ ਦਾ ਅਸਲ ਮਕਸਦ ਇਹ ਨਹੀਂ ਹੈ।
ਥੱਕਿਆ ਥੱਕਿਆ ਆਪਣੇ ਆਪ ਨੂੰ ਮਹਿਸੂਸ ਕਰਦਾ, ਕਿਉਂਕਿ ਜੀਵਨ ਦਾ ਅਸਲ ਮਕਸਦ ਇਹ ਨਹੀਂ ਹੈ।
ਜੀਵਨ ਦਾ ਅਸਲ ਮਕਸਦ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ।
ਜੀਵਨ ਦਾ ਅਸਲ ਮਕਸਦ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ, ਤੇ ਅਕਾਲ ਪੁਰਖ ਵਾਹਿਗੁਰੂ ਜੀ ਉਹਨਾਂ ਨੂੰ ਮਿਲਦੇ ਨੇ ਜਿਹੜੇ ਦਿਲ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਿਲਣ ਦੀ ਚਾਹਤ ਰੱਖਦੇ ਨੇ, ਤੇ ਜਿਹੜੇ ਸੰਸਾਰੀ ਪਦਾਰਥਾਂ ਨੂੰ
ਤੇ ਅਕਾਲ ਪੁਰਖ ਵਾਹਿਗੁਰੂ ਜੀ ਉਹਨਾਂ ਨੂੰ ਮਿਲਦੇ ਨੇ ਜਿਹੜੇ ਦਿਲ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਿਲਣ ਦੀ ਚਾਹਤ ਰੱਖਦੇ ਨੇ। ਤੇ ਜਿਹੜੇ ਸੰਸਾਰੀ ਪਦਾਰਥਾਂ ਨੂੰ ਮੰਗਦੇ ਨੇ ਔਰ ਉਹਨਾਂ ਦੇ ਮਿਲਣ ਦੀ ਚਾਹਤ ਰੱਖਦੇ ਨੇ, ਉਹ ਫਿਰ ਇਸ ਸੰਸਾਰ ਦੇ ਵਿੱਚ ਵਾਰ-ਵਾਰ ਆਉਂਦੇ ਰਹਿੰਦੇ ਨੇ।
ਮੰਗਦੇ ਨੇ ਔਰ ਉਹਨਾਂ ਦੇ ਮਿਲਣ ਦੀ ਚਾਹਤ ਰੱਖਦੇ ਨੇ, ਉਹ ਫਿਰ ਇਸ ਸੰਸਾਰ ਦੇ ਵਿੱਚ ਵਾਰ-ਵਾਰ ਆਉਂਦੇ ਰਹਿੰਦੇ ਨੇ।
ਇਸ ਤਰ੍ਹਾਂ ਇਹਨੂੰ ਇਹ ਦੋ ਥਕਾਣਾਂ ਚੜੀਆਂ ਹੋਈਆਂ ਨੇ, ਇਹ ਠੀਕ ਹੀ ਥੱਕਿਆ ਹੈ ਭਾਈ ਮਰਦਾਨਾ ਜੀ।
ਇਸ ਤਰ੍ਹਾਂ ਇਹਨੂੰ ਇਹ ਦੋ ਥਕਾਨਾਂ ਚੜੀਆਂ ਹੋਈਆਂ ਨੇ। ਇਹ ਠੀਕ ਹੀ ਥੱਕਿਆ ਹੈ ਭਾਈ ਮਰਦਾਨਾ ਜੀ।
ਤੋ ਸਤਿਗੁਰੂ ਜੀ ਨੇ ਸਾਨੂੰ ਬੜੀ ਵੱਡੀ ਸਿੱਖਿਆ ਦੇ ਦਿੱਤੀ ਕਿ ਇੱਕ ਬਹੁਤ ਵੱਡਾ ਗੁਣ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਕਰਨੀ, ਉਸ ਦੀ ਬਣਾਈ ਹੋਈ ਦੁਨੀਆ ਦੀ ਸੇਵਾ ਕਰਨੀ ਔਰ ਸੇਵਾ ਕਰਵਾਣੀ।
ਤੋ ਸਤਿਗੁਰੂ ਜੀ ਨੇ ਸਾਨੂੰ ਬੜੀ ਵੱਡੀ ਸਿੱਖਿਆ ਦੇ ਦਿੱਤੀ ਕਿ ਇੱਕ ਬਹੁਤ ਵੱਡਾ ਗੁਣ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਕਰਨੀ, ਉਸ ਦੀ ਬਣਾਈ ਹੋਈ ਦੁਨੀਆ ਦੀ ਸੇਵਾ ਕਰਨੀ ਔਰ ਸੇਵਾ ਕਰਵਾਣੀ।
ਇਹ ਗੁਣਾਂ ਦੇ ਵਿੱਚ ਨਹੀਂ ਆਉਂਦਾ।
ਇਹ ਗੁਣਾਂ ਦੇ ਵਿੱਚ ਨਹੀਂ ਆਉਂਦਾ।
ਜਿਹੜੇ ਸੇਵਾ ਕਰਵਾਉਣ ਵਾਲੇ ਨੇ ਉਹ ਸੰਸਾਰ ਦੇ ਵਿੱਚ ਹੀ ਰਹਿ ਜਾਂਦੇ ਨੇ ਅਤੇ ਜਿਹੜੇ ਸੇਵਾ ਕਰਨ ਵਾਲੇ ਨੇ ਉਹ ਅਕਾਲ ਪੁਰਖ ਜੀ ਦੇ ਦੇਸ਼ ਪਹੁੰਚ ਜਾਂਦੇ ਨੇ।
ਜਿਹੜੇ ਸੇਵਾ ਕਰਵਾਉਣ ਵਾਲੇ ਨੇ ਉਹ ਸੰਸਾਰ ਦੇ ਵਿੱਚ ਹੀ ਰਹਿ ਜਾਂਦੇ ਨੇ, ਅਤੇ ਜਿਹੜੇ ਸੇਵਾ ਕਰਨ ਵਾਲੇ ਨੇ ਉਹ ਅਕਾਲ ਪੁਰਖ ਜੀ ਦੇ ਦੇਸ਼ ਪਹੁੰਚ ਜਾਂਦੇ ਨੇ।
ਉਹ ਆਪਣੀ ਜ਼ਿੰਦਗੀ ਦੇ ਮਕਸਦ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਔਰ ਇਸ ਸੰਸਾਰ ਤੋਂ ਤੁਰਨ ਲੱਗਿਆਂ ਉਹ ਬੜੇ ਖੁਸ਼ ਹੁੰਦੇ ਨੇ, ਕਿਉਂਕਿ ਉਹ ਇੱਥੋਂ ਕਾਮਯਾਬ ਹੋ ਕੇ ਜਾ ਰਹੇ ਹੁੰਦੇ ਨੇ।
ਉਹ ਆਪਣੀ ਜ਼ਿੰਦਗੀ ਦੇ ਮਕਸਦ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਔਰ ਇਸ ਸੰਸਾਰ ਤੋਂ ਤੁਰਨ ਲੱਗਿਆਂ ਉਹ ਬੜੇ ਖੁਸ਼ ਹੁੰਦੇ ਨੇ, ਕਿਉਂਕਿ ਉਹ ਇੱਥੋਂ ਕਾਮਯਾਬ ਹੋ ਕੇ ਜਾ ਰਹੇ ਹੁੰਦੇ ਨੇ।
ਇੰਨੀਆਂ ਕੁ ਬੇਨਤੀਆਂ ਸਨ।
ਇੰਨੀਆਂ ਕੁ ਬੇਨਤੀਆਂ ਸਨ।
ਦਾਸ ਕੋਲੋਂ ਬੋਲਦਿਆਂ ਹੋਈਆਂ ਗਲਤੀਆਂ ਅਣਜਾਣ ਸਮਝ ਕੇ ਮੁਆਫ ਕਰ ਦੇਣਾ ਜੀ, ਔਰ ਜਿਹੜੀਆਂ ਕੋਈ ਚੰਗੀਆਂ ਗੱਲਾਂ ਲੱਗੀਆਂ ਹੋਣ ਉਹ ਆਪਣੇ ਨਾਲ ਲੈ ਜਾਣੀਆਂ, ਉਹ ਸਿੱਖਿਆ ਤੋਂ ਸਿੱਖਣ ਦੀ ਕੋਸ਼ਿਸ਼ ਕਰਨਾ।
ਦਾਸ ਕੋਲੋਂ ਬੋਲਦਿਆਂ ਹੋਈਆਂ ਗਲਤੀਆਂ ਅਣਜਾਣ ਸਮਝ ਕੇ ਮੁਆਫ ਕਰ ਦੇਣਾ ਜੀ, ਔਰ ਜਿਹੜੀਆਂ ਕੋਈ ਚੰਗੀਆਂ ਗੱਲਾਂ ਲੱਗੀਆਂ ਹੋਣ ਉਹ ਆਪਣੇ ਨਾਲ ਲੈ ਜਾਣੀਆਂ, ਉਹ ਸਿੱਖਿਆ ਤੋਂ ਸਿੱਖਣ ਦੀ ਕੋਸ਼ਿਸ਼ ਕਰਨਾ।
ਗੁਰੂ ਸਵਾਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਸਨ।
ਗੁਰੂ ਸਵਾਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।